ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਕੂਰ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਸਜਾਦੀ ਆ ਜਾਂਦਾ। ਘਰੇਲੂ ਪਰਿਵਾਰ ਦੇ ਕੋਲੋਂ ਇੱਕ ਤੁਹਾਨੂੰ ਬੂਰਾ ਮਾਲੀ ਨੀਲੀ ਰਾਵੀ ਦਾ ਜਿਹੜਾ ਉਹ ਵਿਕਰੀ ਵਾਲਾ ਵਿਖਾਉਣ ਲੱਗੇ ਆ। ਘਰੇ ਬਾਈ ਹਰਾਂ ਦੇ ਪਸ਼ੂ ਰੱਖੇ ਵੇ ਆ ਤੇ ਉਹਨਾਂ ਦੇ ਵਿੱਚੋਂ ਇੱਕ ਮਾਲੀ ਵਿਕਰੀ ਵਾਲਾ। ਤੇ ਆਹ ਸੱਜਣੋ ਜਿਹੜਾ ਮਾਲ ਤੁਹਾਨੂੰ ਬੂਰਾ ਨਜ਼ਰ ਆਉਂਦਾ ਬਾਈ ਕੋਲੇ, ਇਹ ਸਾਰਾ ਇਸੇ ਕਰਮ ਵਾਲੇ ਦਾ ਹੀ ਆ। ਆਹ ਦੇਖੋ ਉਹ ਸਾਹਮਣੇ ਮਈਆਂ, ਉਹਨਾਂ ਦੇ ਪੇਟੋਂ ਇਹ ਮਾਲੀ ਤੋਂ ਡਾਇਰੈਕਟ ਕ੍ਰਾਸਿੰਗ ਦੇ ਬੱਚੇ ਆ। ਬਾਕੀ ਆਪਾਂ ਬਾਈ ਤੋਂ ਤੁਹਾਨੂੰ ਐਡਰੈਸ ਲੈ ਕੇ ਦਿੰਨੇ ਆ, ਕਿੰਨਾ ਚਿਰ ਹੋ ਗਿਆ ਇਹਨਾਂ ਵੀਰ ਹਰਾਂ ਕੋਲੇ ਆਇਆਂ ਨੂੰ। ਜੁੜਿਓ ਐਂਡ ਤੱਕ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ ਜੀ? ਆਪਣਾ ਨਾਂ ਤੇ ਐਡਰੈਸ ਦੱਸੀਏ।
ਮੇਰਾ ਨਾਮ ਕੇਵਲ ਸਿੰਘ ਜੀ, ਪਿਓ ਦਾ ਨਾਮ ਬਲਦੇਵ ਸਿੰਘ।
ਠੀਕ ਆ।
ਤੇ ਪਿੰਡ ਸ਼ਕੂਰ ਆ ਜੀ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸੀ ਜੀ ਭਾਂਗਰ।
ਪਿੰਡ ਸ਼ਕੂਰ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਸਜਾਦੀ ਆ ਗਈ, ਭਾਂਗਰ। ਤੇ ਨੰਬਰ ਕਿਹੜਾ ਚਲਾਈਏ ਆਪਾਂ?
ਇਕਾਨਵੇਂ ਅੱਠ ਪੰਦਰਾਂ ਤੇਰਾਂ ਦੋ ਪੰਜਾਹ, ਇਕਾਨਵੇਂ ਅੱਠ ਪੰਦਰਾਂ ਤੇਰਾਂ ਦੋ ਪੰਜਾਹ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰਿਓ। ਇਹਦੇ ਤੇ ਸੰਪਰਕ ਕਰੇ।
ਹਾਂਜੀ।
ਇਹ ਮਾਲੀ ਫਿਰ ਆਪਣੇ ਘਰ ਦਾ ਹੀ ਹੈ ਜੀ?
ਨਹੀਂ, ਮੁੱਲ ਲਿਆ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਿਆ ਬਾਬਾ ਟਾਈਮ।
ਬੱਚਾ ਹੀ ਲਿਆ ਹੋਣਾ।
ਹਾਂ, ਬੱਚਾ ਹੀ ਹੈ।
ਠੀਕ ਆ, ਹੁਣ ਇਹਦੀ ਕਿੰਨੀ ਉਮਰ ਹੋ ਗਈ?
ਇਹ ਹੁਣ ਜਵਾਨ ਹੈ।
ਜਵਾਨ ਹੋ ਗਿਆ।
ਹਾਂਜੀ।
ਤੇ ਆਹ ਜਿਵੇਂ ਆਪਾਂ ਕੈਮਰਾ ਮਾਰਿਆ, ਇਸੇ ਦਾ ਹੀ ਹੈ ਨਾ?
ਇਸੇ ਦੇ ਬੱਚੇ।
ਇਸੇ ਦੇ ਬੱਚੇ ਆ।
ਉਹ ਪਰਲੀ ਝੋਟੀ ਵੀ ਇਸੇ ਦੀ।
ਅੱਛਾ, ਜਿਹੜੀ ਉਹ ਪਰੇ ਖੜੀ ਝੋਟੀ ਵੀ ਇਸੇ ਦੀ ਆ।
ਹਾਂ, ਆ ਮੈਂ।
ਓਕੇ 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 ਓਕੇ। ਤੇ ਬਾਕੀ ਮਈਆਂ ਮੁਈਆਂ ਦਾ ਕਰਮ ਵਾਲਾ ਫਿਰ ਬਾਗੋ ਬਾਗ ਆ, ਵੀ ਜੇ ਕੋਈ ਪਸ਼ੂਆਂ 'ਚ ਰੱਖਣ ਨੂੰ ਲੈ ਕੇ ਜਾਂਦਾ ਤਾਂ ਚੰਗਾ ਮਾਲੀ, ਬੱਚੇ ਵੀ ਚੰਗੇ ਲਾਉਂਦਾ।
ਹਾਂ, ਬੱਚੇ ਸੋਹਣੇ ਨੇ।
ਤਿਲਾਂ ਵਾਲਾ ਬੂਰਾ ਆ ਗਿਆ ਹਨਾ।
ਹਾਂਜੀ ਹਾਂਜੀ।
ਇਹਦੀ ਜੇ ਆਪਾਂ ਤੋਰ ਚੈੱਕ ਕਰਾਈਏ, ਖੋਲਿਓ ਮਾੜਾ ਜਿਹਾ।
ਕਰਾ ਦਿੰਦੇ।
ਸੱਜਣੋ ਤੁਹਾਨੂੰ ਤੋਰ ਚੈੱਕ ਕਰਾ ਦਿੰਨੇ ਆ। ਸ਼ੌਂਕ ਦੇਖ ਲਓ ਬਾਈ ਨੂੰ। ਇੱਕ ਆਹ ਵੀਰ ਕਹਿੰਦਾ ਕੱਟਾ ਤਿਆਰ ਹੋ ਗਿਆ, ਜਿਹਦੇ ਕਾਰਨ ਇਹ ਆਪਾਂ ਸੇਲ ਕਰਨਾ। ਦੇਖੋ, ਕਰ ਲਓ ਤੋਰ ਚੈੱਕ, ਦੇਖੋ ਓਕੇ ਰਿਪੋਰਟ ਆ ਸੱਜਣੋ। ਜੇ ਕੋਈ ਬੂਰੀ ਦਾ ਮਾਲੀ, ਨੀਲੀ ਦਾ ਵੀ ਤੇ ਬੂਰਾ ਵੀ ਹਾਂ ਤੇ ਭਾਲਦਾ ਸੀ ਤਾਂ ਸੰਪਰਕ ਕਰ ਲਿਓ।
ਨੀਲੀ ਰਾਵੀ ਦੀ ਆ।
ਨੰਬਰ ਵੀਰ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਟੈਸਟੀ ਟੁਸਟੀ ਕਲਾਂ ਦਾ ਐਨ ਓਕੇ ਰਿਪੋਰਟ ਆ, ਕੋਈ ਐ ਨਹੀਂ ਗੱਲ ਹੈਗੀ।
ਕਿਉਂਕਿ ਬੱਚੇ ਵੀ ਬੜੇ ਸ਼ਾਨਦਾਰ ਲਾਏ ਆ, ਵੇਖੋ ਇਹਨੇ। ਤੇ ਬਾਕੀ ਆਪਾਂ ਬੰਨ ਲੈਣ ਦਿਓ, ਰੇਟ ਇਹਦਾ ਕੀ ਰੱਖਦੇ ਆ ਵੀਰ ਹਰੀ, ਉਹ ਆਪਾਂ ਸੰਪਰਕ ਕਰ ਦਿੰਦੇ ਆ ਤੁਹਾਡੇ ਤੋਂ ਪੁੱਛ। ਤੇ ਵੀਰ ਜੀ, ਇਹਦਾ ਕੀ ਰੇਟ ਕੀ ਕਰਾਂਗੇ ਆਪਾਂ?
ਮੁੱਲ?
ਹਾਂਜੀ, ਮੁੱਲ ਕੀ ਕਰੀਏ?
ਡੇਢ ਲੱਖ।
ਹਾਂਜੀ, ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ ਡੇਢ ਲੱਖ ਰੁਪਈਆ ਕਰਦੇ, ਤੇ ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਕਰਦੇ।
ਡੇਢ ਲੱਖ। ਹਾਂਜੀ ਹਾਂਜੀ। ਉਹ ਕਰਾਂਗੇ।
ਠੀਕ ਆ, ਧੰਨਵਾਦ। ਤਾਂ ਸੱਜਣੋ, ਡੇਢ ਲੱਖ ਰੁਪਈਆ ਇਹਦੀ ਡਿਮਾਂਡ ਕੀਤੀ ਹੈ ਵੀਰ ਹਰਾਂ ਨੇ। ਬਾਕੀ ਜਿਹੜਾ ਸੱਜਣ ਖਰੀਦਣਾ ਚਾਹਵੇ, ਨੰਬਰ ਸਕਰੀਨ ਤੇ ਆ, ਕਰ ਲਿਓ ਸੰਪਰਕ।